ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਇਨਸਾਨ ਦੀ ਕਾਮਯਾਬੀ ਬਾਰੇ। ਕਹਿੰਦੇ ਵੀ ਜ਼ਿੰਦਗੀ 'ਚ ਸਾਨੂੰ ਕਈ ਵਾਰ ਉਹ ਰਾਹ ਨਹੀਂ ਲੱਭਦੇ ਜਿਨ੍ਹਾਂ ਰਾਹਾਂ ਤੇ ਤੁਰ ਕੇ ਅਸੀਂ ਕਾਮਯਾਬ ਹੋਣਾ ਚਾਹੁੰਦੇ ਹਾਂ। ਠੀਕ ਹੈ ਜੀ, ਕਿਉਂਕਿ ਕਿਉਂਕਿ ਕਈ ਵਾਰ ਰੱਬ ਚਾਹੁੰਦਾ ਹੁੰਦਾ ਵੀ ਤੁਸੀਂ ਇਹ ਰਾਹ ਖੁਦ ਬਣਾਓ, ਖੁਦ ਚੁਣੋ, ਮੈਂ ਤੁਹਾਡੇ ਨਾਲ ਖੜ੍ਹਾ। ਠੀਕ ਹੈ ਜੀ, ਪਰਮਾਤਮਾ ਕਈ ਵਾਰ ਸਾਨੂੰ ਹੀ ਚਾਹੁੰਦਾ ਹੁੰਦਾ ਵੀ ਤੁਸੀਂ ਖੁਦ ਉੱਠੋ, ਖੁਦ ਤੁਰੋ, ਮੈਂ ਤੁਹਾਡੇ ਮਗਰ ਹਾਂ। ਠੀਕ ਹੈ ਜੀ, ਅਸੀਂ ਜੇ ਕਦਮ ਪੁੱਟਾਂਗੇ, ਪਹਿਲਾ ਕਦਮ ਪੁੱਟਾਂਗੇ ਤਾਂ ਹੀ ਉਸ ਰਸਤੇ ਤੇ ਚੜ੍ਹਾਂਗੇ ਕਾਮਯਾਬੀ ਵਾਲੇ ਤੇ। ਕਾਮਯਾਬੀ ਛੋਟੇ ਲੈਵਲ ਤੋਂ ਸਟਾਰਟ ਹੋਇਆ ਕਰਦੀ ਹੈ। ਜੇ ਅਸੀਂ ਪੌੜੀ ਦੇ ਪਹਿਲੇ ਡੰਡੇ ਤੇ ਪੈਰ ਧਰਾਂਗੇ ਤਾਂ ਅਸੀਂ ਲਾਸਟ ਵਾਲੇ ਡੰਡੇ ਤੱਕ ਪਹੁੰਚ ਸਕਦੇ ਹਾਂ। ਠੀਕ ਹੈ ਜੀ, ਦੇਖੋ ਕਈ ਵਾਰ ਅਸੀਂ ਇੰਨੀਆਂ ਹਿੰਮਤਾਂ ਹਾਰ ਜਾਂਦੇ ਹਾਂ, ਇੰਨੀਆਂ ਹਿੰਮਤਾਂ ਹਾਰ ਜਾਂਦੇ ਹਾਂ, ਬਸ ਪਿਆਂ ਬੈਠਿਆਂ ਘੁੰਮਿਆਂ ਫਿਰਿਆਂ ਹੀ ਅਸੀਂ ਦਿਹਾੜੀ ਖਤਮ ਕਰ ਦਿੰਦੇ ਹਾਂ। ਆਹ ਨਹੀਂ ਹੋਇਆ, ਮੈਂ ਕਾਮਯਾਬ ਕਿੱਥੇ ਹੋਣਾ। ਬੱਚਿਆਂ ਦਾ ਜ਼ਿਆਦਾਤਰ ਕਹਿਣ ਹੁੰਦਾ, ਮੈਂ ਕਾਮਯਾਬ ਕਿੱਥੇ ਹੋਣਾ, ਮੈਂ ਕਿਹੜਾ ਕੰਮ ਕਰਾਂ, ਮੈਂ ਕੀ ਕਰਾਂ, ਦੱਸ ਮੈਂ ਕਿਹਦੇ ਨਾਲ ਦਿਹਾੜੀਆਂ ਕਰਨ ਲੱਗ ਜਾਂ। ਇਹ ਹੁੰਦਾ ਸਾਡਾ ਹਿੰਮਤ ਹਾਰਨਾ, ਇਹਨੂੰ ਕਹਿੰਦੇ ਆ ਹਿੰਮਤ ਹਾਰਨਾ। ਜਦੋਂ ਅਸੀਂ ਹਿੰਮਤ ਕਰੀਓ ਨਹੀਂ, ਦੇਖੋ ਕੰਮ ਅਨੇਕਾਂ ਨੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਜਿਹੜੀ ਅੱਜ ਦੇ ਬੱਚਿਆਂ 'ਚ ਮੈਂ ਗੱਲ ਦੇਖੀ ਹੈ, ਦੇਖੋ ਦੇਖੀ ਰੀਸ, ਜਿਹੜੀ ਰੀਸ ਹੈ ਸਾਨੂੰ ਇਹ ਬਹੁਤ ਕਹਿੰਦੇ ਨੇ ਵੀ ਜਿਹੜੀ ਰੀਸ ਹੈ ਇਹ ਸਾਨੂੰ ਬਹੁਤ ਪਿੱਛੇ ਰੱਖ ਲੈਂਦੀ ਹੈ। ਰੀਸ ਨਾ ਕਦੇ ਕਿਸੇ ਦੀ ਕਰਿਆ ਕਰੋ। ਰੀਸ ਮੈਂ ਕਾਮਯਾਬੀ ਵਾਲੀ ਰੀਸ ਦੀ ਗੱਲ ਨਹੀਂ ਕਰਦੀ, ਮੈਂ ਰੀਸ ਕਰਦੀ ਹਾਂ ਇਹ ਵੀ ਅੱਜ ਦੇ ਜਿਹੜੇ ਬੱਚੇ ਆ ਨਾ, ਉਹ ਬਹੁਤ ਜ਼ਿਆਦਾਤਰ ਆਪ ਤੋਂ ਵੱਧ ਕਾਮਯਾਬ ਬੱਚਿਆਂ ਨੂੰ ਦੇਖ ਕੇ ਕਮਜ਼ੋਰ ਪੈ ਜਾਂਦੇ ਨੇ ਵੀ ਉਹ ਤਾਂ ਹੋ ਗਿਆ, ਮੇਰੇ ਤੇ ਨਹੀਂ ਹੋਣਾ, ਮੇਰੀ ਕਿਸਮਤ ਨਹੀਂ ਚੰਗੀ। ਹੁਣ ਬਹੁਤ ਬੱਚੇ ਦਿਮਾਗ 'ਚ ਇਹ ਚੀਜ਼ ਲਈ ਬੈਠੇ ਆ ਵੀ ਬਾਹਰ ਜਾਣਾ, ਪ੍ਰਦੇਸਾਂ 'ਚ ਜਾਣਾ। ਦੇਖੋ ਕਈ ਵਾਰ ਅਸੀਂ ਪੜ੍ਹਾਈ ਛੱਡ ਦਿੰਦੇ ਹਾਂ, ਜਵਾਕ ਸਾਡੇ ਪੜ੍ਹਾਈ ਛੱਡ ਦਿੰਦੇ ਨੇ, ਪਲੱਸ ਟੂ ਕਰੀ ਪੜ੍ਹਾਈ ਛੱਡਤੀ, ਠੀਕ ਹੈ, ਕਿਸੇ ਹੋਰ ਕੰਮ ਨੂੰ ਹੱਥ ਪਾ ਲਿਆ, ਉਹ ਕੰਮ ਨਹੀਂ ਹੋਇਆ, ਕਿਸੇ ਹੋਰ ਕੰਮ ਨੂੰ ਹੱਥ ਪਾ ਲਿਆ, ਕੰਮੇ ਬਦਲੀ ਜਾਣੇ ਨੇ ਕੱਪੜਿਆਂ ਵਾਂਗੂ। ਦੇਖੋ ਇੱਕ ਰਾਹ 'ਤੇ ਚੱਲੋ, ਕਾਮਯਾਬੀ ਜ਼ਰੂਰ ਮਿਲਦੀ ਹੈ, ਜ਼ਰੂਰ ਮਿਲਦੀ ਹੈ। ਅਸੀਂ ਮਿੱਥ ਕੇ ਚੱਲੀਏ ਵੀ ਹਾਂ ਅਸੀਂ ਇਹ ਕੰਮ 'ਚ ਤਨ ਮਨ ਲਾਉਣਾ ਹੈ, ਕੋਈ ਸੌ ਚੋਂ ਇੱਕ ਅੱਧਾ ਹੁੰਦਾ ਹੈ ਕਿਸੇ ਨੂੰ ਸਕਸੈਸ ਨਾ ਮਿਲੇ, ਨਹੀਂ ਹਰ ਇੱਕ ਕੰਮ ਜਦੋਂ ਅਸੀਂ ਰੂਹ ਨਾਲ ਕਰਨ ਲੱਗਦੇ ਹਾਂ, ਸਾਡੇ ਰਾਹ 'ਚ ਰੋੜੇ ਵੀ ਆਉਂਦੇ ਨੇ, ਸਾਨੂੰ ਔਕੜਾਂ ਵੀ ਆਉਂਦੀਆਂ ਨੇ, ਸਭ ਕੁਛ ਹੀ ਹੁੰਦਾ, ਪਰ ਸਾਨੂੰ ਕਾਮਯਾਬੀ ਮਿਲਦੀ ਹੀ ਮਿਲਦੀ ਹੈ। ਦੋ ਸਾਲ ਨੂੰ, ਚਾਰ ਸਾਲ ਨੂੰ, ਪੰਜ ਸਾਲ ਨੂੰ ਕਾਮਯਾਬੀ ਮਿਲਦੀ ਹੀ ਮਿਲਦੀ ਹੈ। ਜਿਹੜੀ ਗੱਲ ਆ ਜਾਂਦੀ ਹੈ ਪ੍ਰਦੇਸਾਂ ਦੀ, ਜਵਾਕਾਂ ਦੇ ਦਿਮਾਗ 'ਤੇ ਇੱਕੋ ਭੂਤ ਸਵਾਰ ਹੋ ਜਾਂਦਾ, ਪੜ੍ਹਾਈ ਛੱਡ ਕੇ ਘਰ ਬਹਿ ਜਾਣਾ, ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ। ਦੇਖੋ ਮਾਂ ਬਾਪ ਹੁਣ ਕਿੱਥੋਂ ਚੱਕ ਕੇ ਭੇਜ ਦੇਣ ਬਾਹਰ ਨੂੰ? ਮਾਂ ਬਾਪਾਂ ਦੇ ਕਿਹੜਾ ਘਰ ਦੇ ਜਹਾਜ਼ ਨੇ, ਘਰ ਦੀਆਂ ਅੰਬੈਸੀਆਂ ਨੇ, ਠੀਕ ਆ। ਦੇਖੋ ਕਈ ਵਾਰ ਜਵਾਕ ਬਾਹਰ ਦੇ ਚੱਕਰ 'ਚ ਆਪਣੀ ਓਵਰੇਜ ਕਰ ਲੈਂਦੇ ਨੇ, ਹੋਰਨਾਂ ਕੰਮਾਂ ਤੋਂ ਵੀ ਜਾਂਦੇ ਲੱਗਦੇ ਆ, ਉਹ ਬਾਹਰ ਦਾ ਇੰਨਾ ਭੂਤ ਸਵਾਰ ਹੋਇਆ ਹੋਇਆ ਹੁੰਦਾ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਦੁਨੀਆ ਬਾਹਰ ਦੀ ਰੋਟੀ ਖਾਂਦੀ ਤੀ ਅੱਗੇ, ਇੱਥੇ ਕਾਮਯਾਬੀਆਂ ਨਹੀਂ ਹੈਗੀਆਂ। ਤੁਸੀਂ ਭਾਈ ਪੜ੍ਹਾਈ ਵੀ ਛੱਡਤੀ, ਪੜ੍ਹਾਈ ਤੁਸੀਂ ਠੀਕ ਹੈ ਪਲੱਸ ਟੂ ਕਰ ਲਈ, ਗਾਹਾਂ ਬੀ ਏ ਕਰ ਲਓ, ਐਮ ਏ ਕਰ ਲਓ, ਕੋਈ ਡਿਪਲੋਮਾ ਡਿਗਰੀ ਤੁਹਾਡੇ ਹੱਥ 'ਚ ਹੋਊਗਾ, ਬਾਹਰ ਦਾ ਵੀ ਬਣ ਜਾਂਦਾ ਹੁੰਦਾ ਹੈ। ਜੇ ਆਈਲੈਟਸ ਪ੍ਰਤੀ ਨਹੀਂ ਬਣੂਗਾ ਤਾਂ ਹੋਰ ਲੋਟ ਬਣ ਜਾਊਗਾ। ਬਹੁਤ ਤਰੀਕੇ ਨੇ ਬਾਹਰ ਜਾਣ ਦੇ। ਤੁਸੀਂ ਜਮਾਂ ਨਿਲ ਹੋ ਕੇ, ਆਪਣੇ ਦਿਮਾਗ ਨੂੰ ਨਿਲ ਕਰਕੇ ਤੁਸੀਂ ਬਸ ਹਿੰਮਤਾਂ ਹਾਰ ਜਾਂਦੇ ਹੋ। ਹਿੰਮਤਾਂ ਜਦੋਂ ਤੁਸੀਂ ਹਾਰ ਜਾਂਦੇ ਹੋ, ਫਿਰ ਤੁਹਾਨੂੰ ਜਿਤਾ ਵੀ ਕੋਈ ਨਹੀਂ ਸਕਦਾ, ਤੁਹਾਨੂੰ ਕਾਮਯਾਬ ਕੋਈ ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਸਾਰਾ ਕੁਝ ਮਾਪਿਆਂ ਦੇ ਹੱਥ ਨਹੀਂ ਹੈਗਾ। ਮਾਂ ਬਾਪਾਂ ਨੂੰ ਤੁਸੀਂ ਵੱਢ ਵੱਢ ਖਾਈ ਜਾਂਦੇ ਹੋ, ਤੁਸੀਂ ਕੀ ਕਰਿਆ, ਤੁਸੀਂ ਐਂ ਕਰਤਾ, ਤੁਸੀਂ ਐਂ ਕਰਤਾ। ਦੇਖੋ ਮਾਂ ਬਾਪਾਂ ਨੇ ਕੁਛ ਨਹੀਂ ਕਰਿਆ। ਮਾਂ ਬਾਪ ਤੁਸੀਂ ਜਿੰਨੀਆਂ ਮਰਜ਼ੀ ਪੜ੍ਹਾਈਆਂ ਕਰ ਲਓ, ਮਾਂ ਬਾਪ ਦਾ ਭਾਵੇਂ ਆਪਣਾ ਆਪ ਵਿਕ ਜਾਵੇ, ਮਾਂ ਬਾਪ ਕਦੇ ਜਵਾਕ ਨੂੰ ਇਹ ਨਹੀਂ ਹੋਊਗਾ, ਕੋਈ ਹੋਊ ਘੱਟ ਦਿਮਾਗ ਵਾਲਾ ਮਾਂ ਬਾਪ ਜਿਹੜਾ ਬੱਚੇ ਨੂੰ ਪੜ੍ਹਨ ਤੋਂ ਰੋਕੂ, ਜਿਹੜਾ ਬੱਚੇ ਦੀ ਕਾਮਯਾਬੀ 'ਚ ਸਾਥ ਨਹੀਂ ਦਊ। ਹਰ ਇੱਕ ਮਾਂ ਬਾਪ ਸਾਥ ਦਿੰਦਾ ਹੈ। ਪੜ੍ਹਨਾ ਭਾਈ ਤੁਸੀਂ ਆ, ਕੋਈ ਕੰਮ ਕਰਨਾ ਹੈ ਮਨ ਮਾਰ ਕੇ ਉਹ ਕਰਨਾ ਤੁਸੀਂ ਆ। ਬਾਹਰ ਦਾ ਪ੍ਰਦੇਸਾਂ ਦਾ ਤੁਹਾਡੇ ਕਰਮਾਂ 'ਚ ਹੋਊਗਾ, ਬਣੇ ਜਾਣਾ ਹੈ। ਪਰ ਇਹ ਨਾ ਨਾ ਹੋਵੇ ਅਸੀਂ ਕੱਲ੍ਹ ਨੂੰ ਦੇਖ ਕੇ ਆਪਣੀ ਅੱਜ ਵੀ ਗਵਾ ਲਈਏ, ਫਲਾਣੇ ਦਾ ਚਲੇ ਗਿਆ ਮੇਰਾ ਨਹੀਂ ਬਣਿਆ, ਢਿਮਕੇ ਦਾ ਚਲੇ ਗਿਆ ਮੇਰਾ ਨਹੀਂ ਬਣਿਆ। ਦੇਖ ਹਰੇਕ ਇਨਸਾਨ ਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ, ਹਰੇਕ ਇਨਸਾਨ ਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ। ਹੁਣ ਕਈ ਵਾਰ ਪੰਜ ਚਾਰ ਭੈਣ ਭਾਈ ਇੱਕੋ ਢਿੱਡ ਦੇ ਜੰਮੇ ਹੁੰਦੇ ਨੇ, ਉਹਨਾਂ ਦੀ ਤਕਦੀਰ ਤਾਂ ਨਹੀਂ ਇੱਕੋ ਜਿਹੀ ਹੁੰਦੀ, ਤਕਦੀਰ ਤਾਂ ਨਹੀਂ ਇੱਕੋ ਜਿਹੀ ਹੁੰਦੀ, ਠੀਕ ਆ। ਕਈ ਵਾਰ ਕੀ ਹੁੰਦਾ, ਜੇ ਤਕਦੀਰ 'ਚ ਪਰਦੇਸਾਂ ਦਾ ਕੰਮ ਨਾ ਹੀ ਹੋਵੇ, ਬਈ ਮਹਾਰਾਜ ਵੱਲੋਂ ਜਾ ਹੀ ਨਹੀਂ ਹੋਣਾ। ਤੁਸੀਂ ਇਹ ਦੇਖ ਲਓ ਵੀ ਬਾਹ ਜਹਾਜ਼ ਹੀ ਲਾ ਲਓ ਭਾਵੇਂ, ਮੇਰੀ ਨਿਗਾਹ 'ਚ ਇਹੋ ਜਿਹੇ ਮੁੰਡੇ ਵੀ ਹੈਗੇ ਆ ਜਿਨ੍ਹਾਂ ਦੀਆਂ ਘਰ ਵਾਲੀਆਂ ਬਾਹਰ ਗਈਆਂ ਹੋਈਆਂ, ਉਹ ਵਿਚਾਰੇ ਸੱਤ ਸੱਤ ਅੱਠ ਅੱਠ ਸਾਲ ਦੇ ਉਰੇ ਬੈਠੇ ਆ। ਬਾਜੇ ਮੁੰਡਿਆਂ ਦਾ ਮਗਰੇ ਕੰਮ ਬਣ ਜਾਂਦਾ, ਅਗਲੀਆਂ ਸਾਲ ਛੇ ਮਹੀਨੇ 'ਚ ਲੈ ਜਾਂਦੀਆਂ ਨੇ। ਬਹੁਤ ਮੁੰਡੇ ਇਹੋ ਜਿਹੇ ਆ ਜਿਨ੍ਹਾਂ ਦੇ ਪਿਓ ਗਏ ਹੋਏ ਨੇ ਵੀਹ ਵੀਹ ਪੱਚੀ ਪੱਚੀ ਸਾਲ ਦੇ, ਉਹ ਜਵਾਕਾਂ ਦਾ ਨਹੀਂ ਬਣਿਆ, ਬਥੇਰੀਆਂ ਟਰਾਈਆਂ ਕਰ ਲਈਆਂ। ਇਹ ਵੀ ਇੱਕ ਤਕਦੀਰ ਹੈ।
ਹੁਣ ਆਪਾਂ ਜੇ ਕਹੀਏ ਵੀ ਭਾਈ ਹਾਏ ਫਲਾਣੇ ਦੀ ਬਹੂ ਲੈ ਗਈ ਮੁੰਡੇ ਨੂੰ, ਸਾਡੇ ਵਾਲੇ ਨੂੰ ਨਹੀਂ ਲੈ ਕੇ ਗਈ, ਖਬਰ ਆ ਕੋਈ ਬਹੂ ਦੇ ਮਨ 'ਚ ਮੈਲ ਹੈ। ਨਹੀਂ, ਇਹ ਸਾਡੀ ਸੋਚ ਗਲਤ ਹੈ, ਇਹ ਸਾਡੀ ਸੋਚ ਗਲਤ ਹੈ। ਜਦੋਂ ਸਾਡਾ ਦਾਣਾ ਪਾਣੀ ਜਿੱਥੇ ਦਾ ਵੀ ਹੋਣਾ ਹੈ, ਉਦੋਂ ਹੀ ਅਸੀਂ ਚੁੱਕਣਾ ਹੈ। ਕਰਮਾਂ ਤੋਂ ਬਗੈਰ ਸਾਤੋਂ ਰਿਸ਼ਤੇਦਾਰੀ 'ਚ ਨਹੀਂ ਜਾਇਆ ਜਾਂਦਾ। ਜਦੋਂ ਸਾਡਾ ਦਾਣਾ ਪਾਣੀ ਉੱਠ ਖੜਦਾ ਅਗਲੇ ਦੇ ਘਰ ਦਾ ਨਾ, ਅਸੀਂ ਬੈਠੇ ਬੈਠੇ ਉੱਠ ਕੇ ਤਿਆਰੀ ਖਿੱਚ ਲੈਂਦੇ ਹਾਂ ਵੀ ਚਲੋ ਫਲਾਣੀ ਜਗ੍ਹਾ ਜਾ ਕੇ ਆਈਏ। ਨਹੀਂ, ਸਾਲਾਂ ਲੰਘ ਜਾਂਦੇ ਆ, ਜਾ ਹੀ ਨਹੀਂ ਹੁੰਦਾ। ਇਹ ਸਭ ਦਾਣੇ ਪਾਣੀ ਦੀਆਂ ਖੇਡਾਂ ਹੁੰਦੀਆਂ ਨੇ, ਦਾਣੇ ਪਾਣੀ ਦੀਆਂ ਖੇਡਾਂ ਹੁੰਦੀਆਂ। ਤੁਸੀਂ ਨਾ ਤਕਦੀਰ ਨੂੰ ਦੋਸ਼ ਦਿਆ ਕਰੋ, ਨਾ ਤੁਸੀਂ ਮਾਂ-ਬਾਪ ਨੂੰ ਦੋਸ਼ ਦਿਆ ਕਰੋ। ਤੁਸੀਂ ਆਪਣੀਆਂ ਹਿੰਮਤਾਂ ਹੀ ਬਣਾ ਕੇ ਰੱਖਿਆ ਕਰੋ। ਮਿੰਜੇ ਪਰ ਲਿਟੀ ਜਾਣਾ, ਦੋਸ਼ ਦੇਈ ਜਾਣਾ, ਕਦੇ ਉੱਧਰ ਨੂੰ ਮੂੰਹ ਘੁਮਾ ਲਿਆ, ਕਦੇ ਉੱਧਰ ਨੂੰ ਮੂੰਹ ਘੁਮਾ ਲਿਆ, ਕਦੇ ਬਾਪ ਨੂੰ ਨਿੰਦਤਾ, ਕਦੇ ਮਾਂ ਨੂੰ ਨਿੰਦਤਾ, ਫਲਾਣੇ ਦਾ ਗਿਆ ਮੇਰੇ 'ਤੇ ਨਹੀਂ ਬਣਿਆ, ਤੁਸੀਂ ਮੈਨੂੰ ਤੋਰਦੇ ਨਹੀਂ, ਤੁਸੀਂ ਮੇਰਾ ਐਂ ਨਹੀਂ ਕਰਦੇ। ਮੈਂ ਬਹੁਤ ਜਵਾਕ ਦੇਖੇ ਆ ਜਿਹੜੇ ਬਾਹਰ ਦੇ ਚੱਕਰ 'ਚ ਆਪਣੀ ਚਾਲੀ ਚਾਲੀ ਸਾਲ ਦੀ, ਪੰਤਾਲੀ ਪੰਤਾਲੀ ਸਾਲ ਦੀ ਉਮਰ ਕਰ ਲੈਂਦੇ ਨੇ। ਇੱਕੋ ਚੀਜ਼ ਨੂੰ ਲੈ ਕੇ ਕਦੇ ਨਾ ਬੈਠਿਆ ਕਰੋ। ਜਿੱਥੇ ਹੈਗੇ ਆ ਉੱਥੇ ਜੋ ਵੀ ਕੰਮ ਹੈ ਉੱਥੇ ਕਰ ਲਓ, ਇੰਨੇ ਘਰ ਕੰਮ ਕਰ ਲਓ, ਕੋਈ ਤੁਹਾਡਾ ਖੇਤੀਬਾੜੀ ਦਾ ਉਹ ਕਰ ਲਓ, ਨਹੀਂ ਬਾਹਰ ਦਾ ਬਣਿਆ ਕੋਈ ਪਸ਼ੂਆਂ ਦਾ ਕਰ ਲਓ, ਨਹੀਂ ਪਸ਼ੂਆਂ ਦਾ ਕਰਨਾ ਕੋਈ ਦੁਕਾਨਦਾਰੀ ਸਿਸਟਮ ਕਰ ਲਓ, ਉਹ ਵੀ ਨਹੀਂ ਕਰਨਾ ਕੋਈ ਕੋਰਸ ਕਰ ਲਓ, ਕੋਈ ਕੋਰਸ ਵੀ ਨਹੀਂ ਕਰਨਾ ਕੋਈ ਦੁਕਾਨਦਾਰੀ ਸਿਸਟਮ, ਕੋਈ ਹੋਰ ਕੰਮ ਕਰ ਲਓ। ਅਨੇਕਾਂ ਕੰਮ ਨੇ, ਡਿੰਗ ਡਿੰਗ 'ਤੇ ਕੰਮ ਨੇ। ਹਾਂ, ਜੇ ਤੁਸੀਂ ਪੜ੍ਹਦੇ ਹੀ ਹੋ ਫਿਰ ਗੱਲ ਵੱਖਰੀ ਹੈ, ਫਿਰ ਨਹੀਂ ਕੋਈ ਕੰਮ ਹੁੰਦਾ ਪੜ੍ਹਾਈ ਦੇ ਨਾਲ। ਫਿਰ ਆਪਣਾ ਬੰਦਾ ਇਹੀ ਹੈ ਵੀ ਘਰ ਦਾ ਆ ਕੇ ਮਾੜਾ ਮੋਟਾ ਹੱਥ ਵਟਾ ਸਕਦਾ, ਠੀਕ ਹੈ ਜੀ। ਪਰ ਮੈਂ ਇਹ ਕਹਿੰਦੀ ਹਾਂ ਵੀ ਜ਼ਿਆਦਾਤਰ ਬੱਚੇ ਹੀ ਹਿੰਮਤ ਹਾਰਦੇ ਆ। ਬੱਚੇ ਆਪਣੇ ਰਾਹ ਆਪੇ ਚੁਣ ਲੈਂਦੇ ਆ, ਨਾ ਮਾਂ ਬਾਪਾਂ ਦੀ ਸੁਣਦੇ ਆ, ਨਾ ਵਾਸਤਾ, ਨਾ ਕੋਈ ਬੈਠ ਕੇ ਗੱਲ ਕਰਨੀ ਆ, ਨਾ ਕੋਈ ਸਲਾਹ ਕਰਨੀ ਆ। ਬਸ ਜਿਵੇਂ ਬਾਹਰ ਯਾਰਾਂ ਦੋਸਤਾਂ ਨੇ ਕਹਿਤਾ ਉਹਨਾਂ ਦੇ ਮਗਰ ਲੱਗ ਜਾਣਾ। ਅਗਲੇ ਉਹ ਪੜ੍ਹਦੇ ਨਹੀਂ ਹੈਗੇ, ਤੁਹਾਨੂੰ ਪੜ੍ਹਨ ਦਿੰਦੇ ਨਹੀਂ ਹੈਗੇ। ਫਿਰ ਅਖੀਰ ਨੂੰ ਜਦ ਤੁਹਾਨੂੰ ਕਾਮਯਾਬੀ ਨਹੀਂ ਮਿਲਦੀ, ਤੁਸੀਂ ਕੁਛ ਕਰ ਨਹੀਂ ਪਾਉਂਦੇ, ਫਿਰ ਦੋਸ਼ ਮਾਂ ਬਾਪਾਂ ਨੂੰ, ਲੜਾਈ ਮਾਂ ਬਾਪਾਂ ਨਾਲ। ਫਿਰ ਵੀ ਜਾ ਕੇ ਯਾਰਾਂ ਦੋਸਤਾਂ ਦੀ ਟੱਕਰ ਮਾਰਿਆ ਕਰੋ ਵੀ ਭਾਈ ਤੈਂ ਰਾਹ ਤੋਂ ਕਰਾਹ ਪਾਇਆ ਮੈਨੂੰ। ਸੋਈ ਗੱਲਾਂ ਨੇ, ਇਹਨਾਂ ਗੱਲਾਂ ਕਰਕੇ ਵੀ ਛੋਟੀਆਂ ਛੋਟੀਆਂ ਕਰਕੇ ਘਰਾਂ 'ਚ ਕਲੇਸ਼ ਬਹੁਤ ਨੇ। ਜਿਹੜੇ ਬੱਚੇ ਉਹ ਕਹਿੰਦੇ ਨੇ ਵੀ ਬੈਠੇ ਨੇ ਬੇਰੁਜ਼ਗਾਰੀ 'ਤੇ, ਤੁਸੀਂ ਇਹੋ ਜਿਹਾ YouTube 'ਤੇ ਕੋਈ ਕੰਮ ਕਰ ਲਓ, ਅਨੇਕਾਂ ਕੰਮ ਨੇ। ਅਸੀਂ ਜੇ ਘਰ ਬਹਿ ਕੇ ਵੀ ਪੈਸਾ ਨਹੀਂ ਨਾ ਕਮਾ ਸਕਦੇ, ਫਿਰ ਅਸੀਂ ਕੁਛ ਵੀ ਨਹੀਂ ਕਰ ਸਕਦੇ। ਫਿਰ ਸਿਰਫ ਅਸੀਂ ਟੈਨਸ਼ਨਾਂ ਲੈ ਸਕਦੇ ਹਾਂ, ਟੈਨਸ਼ਨਾਂ ਦੇ ਸਕਦੇ ਹਾਂ, ਬੋਲ ਸਕਦੇ ਹਾਂ, ਬਸ ਹੋਰ ਕੁਛ ਨਹੀਂ ਕਰ ਸਕਦੇ।
ਇਹ YouTube 'ਤੇ ਜਿਹੜਾ ਪੈਸਾ ਕਮਾਉਣਾ, ਇਹ ਤਾਂ ਘਰ ਬੈਠ ਕੇ ਹੀ ਕਮਾਉਣਾ, ਇਹ ਤਾਂ ਕੋਈ ਡਿਊਟੀ ਨਹੀਂ, ਇਹਦੇ ਵਿੱਚ ਤੁਹਾਡੀ ਕੋਈ ਬਾਨ ਨਹੀਂ, ਤੁਸੀਂ ਕਿਸੇ ਦੇ ਹੇਠ ਨਹੀਂ ਕੰਮ ਕਰਨਾ, ਇਹ ਤੁਹਾਡਾ ਆਪਣਾ ਕੰਮ ਹੈ। ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਊਗਾ। ਤੁਸੀਂ ਕਿਸੇ ਪਾਸੇ ਨੂੰ ਤਾਂ ਤੁਰੋ। ਬੈਠ ਕੇ ਰੋਣ ਪਿੱਟਣ ਨਾਲ ਕੁਛ ਨਹੀਂ ਬਣਨਾ, ਮਾਂ-ਬਾਪ ਨੂੰ ਤੰਗ ਕਰਨਾ ਕੁਛ ਨਹੀਂ ਬਣਨਾ, ਮੰਜਿਆਂ 'ਤੇ ਲੇਟਣ ਨਾਲ ਕੁਛ ਨਹੀਂ ਬਣਨਾ, ਕੱਲਾ ਸੋਚ ਕੇ ਕੁਛ ਨਹੀਂ ਬਣਨਾ। ਕਦਮ ਪੱਟਣਾ ਪੈਣਾ, ਕਦਮ ਪੱਟਣਾ ਪੈਣਾ। ਚੌਵੀ ਘੰਟੇ ਤੁਹਾਡੇ ਹੱਥਾਂ 'ਚ ਫੋਨ ਰਹਿੰਦੇ ਆ। ਮੈਂ ਕਹਿੰਦੀ ਹਾਂ ਫੋਨਾਂ 'ਚੋਂ ਹੀ ਬੰਦਾ ਇੱਕ ਕੰਮ ਚੁਣ ਸਕਦਾ ਹੈ, ਦੁਨੀਆ ਨੂੰ ਦੇਖ ਕੇ ਵੀ ਇਹਨੂੰ ਕਿੱਥੋਂ ਕਾਮਯਾਬੀ ਮਿਲੀ, ਇਹ ਕੰਮ ਮੈਂ ਵੀ ਕਰਾਂ। ਫਿਰ ਉਹ ਕੰਮ ਮਨ ਮਾਰ ਕੇ ਕਰਨਾ ਪੈਂਦਾ। ਹੁਣ ਮੈਂ YouTube 'ਤੇ ਚਾਰ ਸਾਲ ਹੋ ਗਏ ਮੈਨੂੰ ਕੰਮ ਕਰਦੀ ਨੂੰ, ਅਜੇ ਮੈਂ ਆਟੇ 'ਚ ਨੂਣ ਨਹੀਂ ਹੈਗੀ। ਜੇ ਮੈਂ ਕੰਮ ਛੱਡਦਾ, ਮੈਂ ਕਿਹਾ ਛੱਡ ਪਰੇ, ਇਹਦਾ ਕੀ ਬਣਦਾ। ਨਹੀਂ, ਲੱਗੇ ਰਹੋ, ਜਿਹੜਾ ਕੰਮ ਫੜ ਲਿਆ ਲੱਗੇ ਰਹੋ। ਘਰ ਦੇ ਕੰਮ ਵੀ ਕਰਦੀ ਹਾਂ, ਟੋਟਲੀ ਘਰ ਦੇ ਕੰਮ ਮੈਂ ਇਕੱਲੀ ਕਰਦੀ ਹਾਂ, ਲਾ ਪਸ਼ੂਆਂ 'ਤੇ ਲੈ ਕੇ ਘਰ ਦੀਆਂ ਸਫਾਈਆਂ, ਰੋਟੀ ਪਾਣੀ ਸਾਰਾ ਕੁਛ ਮੈਂ ਇਕੱਲੀ ਕਰਦੀ ਹਾਂ। ਜੇ ਮੈਂ ਇਹ ਇੱਕ ਘੰਟਾ ਅੱਧਾ ਘੰਟਾ ਮੈਂ YouTube ਲਈ ਕੱਢ ਲੂੰਗੀ, ਮੇਰੀ ਕੀ ਜਾਨ ਜਾਂਦੀ ਹੈ। ਕੋਈ ਭਾਈ ਸੌਂ ਕੇ ਟਾਈਮ ਕੱਢ ਲਓ, ਕੋਈ ਆਪਣਾ ਕੰਮ ਕਰਕੇ ਟਾਈਮ ਕੱਢ ਲਓ। ਹੁਣ ਜਨਾਨੀਆਂ ਨੇ ਕਿੰਨੇ ਕੰਮ ਤੋਰੇ ਹੋਏ ਨੇ। ਮੈਂ ਕਹਿੰਦੀ ਹਾਂ ਵੀ ਅੱਜ ਦੇ ਮੁੰਡੇ ਜਿਹੜੇ ਹਿੰਮਤ ਹਾਰੀ ਬੈਠੇ ਆ, ਉਹਨਾਂ ਨਾਲੋਂ ਜਨਾਨੀਆਂ ਮੂਹਰੇ ਨੇ। ਸੋਈ ਗੱਲਾਂ, ਹਿੰਮਤਾਂ ਹਿੰਮਤਾਂ ਕਰਨੀਆਂ ਪੈਣੀਆਂ, ਪੈਰ ਪੱਟਣਾ ਪੈਣਾ ਹੈ, ਪਹਿਲਾ ਕਦਮ ਪੱਟਣਾ ਪੈਣਾ ਹੈ। ਠੀਕ ਹੈ ਜੀ, ਇਹ ਕੰਮ ਤੁਹਾਨੂੰ ਕਰਨਾ ਪੈਣਾ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।